ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, 19 ਜਨਵਰੀ, ਤੇ ਅੱਜ ਤਾਂ ਜੀ ਮੌਸਮ ਸਾਰੀ ਦਿਹਾੜੀ ਖਰਾਬ ਰਿਹਾ। ਬਹੁਤ ਜ਼ਿਆਦਾ ਅੱਜ ਸਭ ਨਾਲੋਂ ਜ਼ਿਆਦਾ ਠੰਡ ਸੀਗੀ ਸਾਡੇ ਇੱਧਰ ਤਾਂ, ਤੇ ਬਿਲਕੁਲ ਧੁੰਦ ਰਹੀ ਹੈ। 2-3 ਦਿਨ ਪਹਿਲਾਂ ਤਾਂ ਬੜੀ ਸੋਹਣੀ ਧੁੱਪਾਂ ਚੜ੍ਹਨੀ ਸ਼ੁਰੂ ਹੋ ਗਈਆਂ ਸੀਗੀਆਂ। ਤੇ ਇੱਧਰ ਜੀ ਮੈਂ ਦਾਲ ਭਿਉਂ ਕੇ ਰੱਖੀ ਹੈ। ਅੱਜ ਆਪਾਂ ਬਣਾਵਾਂਗੇ ਸ਼ਾਮ ਨੂੰ ਮਿਕਸ ਦਾਲ, ਤੇ ਮੈਂ ਸਵੇਰ ਤੋਂ ਹੀ ਭਿਉਂ ਕੇ ਰੱਖ ਦਿੱਤੀ ਹੈ ਕੁੱਕਰ ਦੇ ਵਿੱਚ ਪਾ ਕੇ। ਦੁਪਹਿਰ ਨੂੰ ਇਹਨੂੰ ਮੈਂ ਦੁਪਹਿਰ ਦੀ ਰੋਟੀ ਰੂਟੀ ਬਣਾ ਕੇ ਫਿਰ ਨਾਲ ਹੀ ਇਹਨੂੰ ਮੈਂ ਸੀਟੀਆਂ ਲਵਾ ਲਾਂਗੀ ਦਾਲ ਨੂੰ। ਤੇ ਇੱਧਰ ਦੁਪਹਿਰ ਦੀ ਸਬਜ਼ੀ ਆਪਣੀ ਆਲੂ ਮੇਥੀ ਦੀ ਭੁਰਜੀ ਬਣ ਗਈ ਹੈ। ਤੇ ਇੱਧਰ ਕਿਚਨ ਦੇ ਵਿੱਚ ਭਾਂਡੇ ਵਗੈਰਾ ਵੀ ਮੈਂ ਮਾਂਜ ਲਏ ਨੇ। ਬਹੁਤ ਜ਼ਿਆਦਾ ਠੰਡ ਹੈ ਅੱਜ, ਪੂਰਾ ਦਿਨ ਧੁੰਦ ਰਹੀ ਹੈ ਅੱਜ, ਬਿਲਕੁਲ ਵੀ ਸੂਰਜ ਨਹੀਂ ਚੜ੍ਹਿਆ, ਠੰਡੀ ਹਵਾ, ਬੁਰੇ ਹਾਲ ਅੱਜ ਰਹੇ ਨੇ, ਬਹੁਤ ਜ਼ਿਆਦਾ ਠੰਡ ਸੀਗੀ ਅੱਜ। ਤੇ ਲੋ ਜੀ, ਹੁਣ ਆਪਣਾ ਦੁਪਹਿਰ ਦਾ ਟਾਈਮ ਹੋ ਗਿਆ, 3:30, 3:45 ਵੱਜ ਗਏ ਨੇ। ਤੇ ਅੱਜ ਤਾਂ ਸਾਰੀ ਦਿਹਾੜੀ ਬਸ ਇੱਦਾਂ ਹੀ ਦੇਖੋ, ਧੁੰਦ, ਹਵਾ ਐ ਬਰਫੀਲੀ ਬਰਫੀਲੀ ਹਵਾ ਚੱਲਦੀ ਪਈ ਹੈ, ਜਿੱਦਾਂ ਮਤਲਬ ਮੌਸਮ ਚੇਂਜ ਹੋਇਆ ਹੀ ਨਹੀਂ ਹੈਗਾ। ਬਸ ਸਵੇਰ ਜ਼ਰੂਰ ਹੋਈ ਹੈ ਤੇ ਮੌਸਮ ਉੱਦਾਂ ਦਾ ਉੱਦਾਂ ਹੀ ਪਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਆ ਜੀ ਮੈਂ ਹਰੀਆਂ ਮਿਰਚਾਂ ਆਪਣੇ ਉੱਪਰੋਂ ਗਮਲੇ 'ਚੋਂ ਤੋੜ ਕੇ ਲਿਆਈ ਸੀ ਨਿੱਕੀ ਨਿੱਕੀਆਂ। ਤੇ ਲੋ ਜੀ, ਮੇਰੀ ਰੋਟੀ ਵੀ ਬਣ ਗਈ ਗੱਲਾਂ ਗੱਲਾਂ ਦੇ ਵਿੱਚ, ਆਲੂ ਮੇਥੀ ਦੀ ਭੁਰਜੀ ਤੇ ਨਾਲ ਮੱਕੀ ਦੀ ਰੋਟੀਆਂ ਬਣਾਈਆਂ ਮੈਂ ਆਪਣੇ ਲਈ। ਤੇ ਹੁਣ ਜੀ ਹੈਗਾ ਸ਼ਾਮ ਦਾ ਟਾਈਮ, ਦਾਲ ਦੂਲ ਮੇਰੀ ਬਣ ਗਈ ਸੀ, ਮੈਂ ਦੁਪਹਿਰੇ ਧਰਤੀ ਸੀ ਦਾਲ ਰੋਟੀ ਰੂਟੀ ਖਾਣ ਤੋਂ ਬਾਅਦ, 4 ਤਾਂ ਵੱਜੇ ਪਏ ਸੀਗੇ। ਤੇ ਇੱਧਰ ਤੜਕੇ ਦੀ ਵੀ ਤਿਆਰੀ ਮੈਂ ਦੁਪਹਿਰੇ ਕਰਕੇ ਰੱਖ ਲਈ ਸੀਗੀ, ਪਿਆਜ਼ ਵਗੈਰਾ ਕੱਟ ਕੁੱਟ ਕੇ ਰੱਖ ਲਏ ਸੀ, ਲਸਣ, ਅਦਰਕ, ਹਰੀ ਮਿਰਚ, ਤੇ ਉਹਨੂੰ ਮੋਟਾ ਮੋਟਾ ਪੀਸ ਲਿਆ ਸੀ ਮੈਂ ਹੱਥ ਵਾਲੀ ਮਸ਼ੀਨ ਨਾਲ। ਤੇ ਇਹਦੇ ਵਿੱਚ ਹੀ ਆਪਾਂ ਹਿੰਗ ਤੇ ਜੀਰਾ ਤੇ ਥੋੜ੍ਹੀ ਜਿਹੀ ਜਵੈਣ ਪਾਤੀ ਹੈ ਗਰਮ ਤੇਲ ਦੇ ਵਿੱਚ। ਦਾਲ ਨੂੰ ਆਪਾਂ ਤੜਕਾ ਲਾਵਾਂਗੇ। ਤੇ ਲਓ ਜੀ, ਇੱਧਰ ਆਪਣੀ ਸਬਜ਼ੀਆਂ ਵੀ ਆ ਗਈਆਂ ਨੇ। ਬਹੁਤ ਜ਼ਿਆਦਾ ਠੰਡ ਸੀ, ਮੰਡੀ ਜਾਣਾ ਵੀ ਬਹੁਤ ਔਖਾ ਹੋ ਜਾਂਦਾ ਠੰਡ ਦੇ ਵਿੱਚ, ਬੜੀ ਠੰਡੀ ਹਵਾ ਚੱਲਦੀ ਰਹੀ ਹੈ। ਤੇ ਚਲੋ ਜੀ, ਸਬਜ਼ੀਆਂ ਮੁੱਕੀ ਪਈਆਂ ਸੀ, ਜਾਣਾ ਹੀ ਪੈਣਾ ਸੀ ਮੰਡੀ ਤਾਂ। ਤੇ ਮੰਡੀਓਂ ਸਬਜ਼ੀਆਂ ਵੀ ਇੱਧਰ ਆ ਗਈਆਂ ਨੇ। ਤੇ ਇੱਧਰ ਹੁਣ ਮੈਂ ਲਿਫਾਫਿਆਂ ਦੇ ਵਿੱਚ ਹੀ ਹਲੇ ਰੱਖੀਆਂ ਨੇ, ਸਵੇਰੇ ਹੀ ਕੱਢਾਂਗੀ। ਹੁਣ ਮੈਂ ਮੰਜੇ ਦੇ ਉੱਤੇ ਸਾਰੀਆਂ ਸਬਜ਼ੀਆਂ ਰੱਖ ਦਾਂਗੀ ਮੈਂ ਇੱਦਾਂ ਹੀ। ਤੇ ਲੋ ਜੀ, ਆਪਾਂ ਲਸਣ, ਅਦਰਕ, ਹਰੀ ਮਿਰਚ ਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਭੁੰਨ ਲਿਆ, ਨਾਲ ਹੀ ਮੈਂ ਪਿਆਜ਼ ਤੇ ਟਮਾਟਰ ਨਾਲ ਇਕੱਠੇ ਪਾ ਤੇ ਨੇ। ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਲੂਣ ਤੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਮੈਂ ਹਰੀਆਂ ਮਿਰਚਾਂ ਵੀ ਕਾਫੀ ਪੀਸ ਕੇ ਪਾਤੀਆਂ ਨੇ। ਤੇ ਥੋੜ੍ਹਾ ਜਿਹਾ ਗਰਮ ਮਸਾਲਾ ਬਸ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਨਾ ਪਕਾ ਲਾਂਗੇ।
ਤੇ ਲੋ ਜੀ, ਹੁਣ ਆਪਣੇ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਤੜਕਾ ਪੂਰੀ ਤਰ੍ਹਾਂ ਤਿਆਰ ਹੈ। ਹੁਣ ਆਪਾਂ ਦਾਲ ਦੇ ਵਿੱਚ ਪਾ ਦਿੰਦੇ ਹਾਂ। ਆਹ ਵੇਖੋ ਜੀ, ਦਾਲ ਬਹੁਤ ਸੋਹਣੀ ਬਣੀ ਹੈ ਮਿਕਸ। ਇਹ 5-7 ਦਾਲਾਂ ਸੀਗੀਆਂ ਤੇ ਮੈਂ ਸਾਰੀਆਂ ਮਿਕਸ ਕਰਕੇ ਬਣਾ ਲਈਆਂ ਨੇ। ਵਿੱਚ ਹੀ ਰਾਜਮਾ ਰੂਜਮਾ ਪਾਤੇ ਆ ਮੈਂ, ਵਿੱਚ ਹੀ ਸੁੱਕੇ ਮਟਰ ਸੀ ਉਹ ਵੀ ਪਾ ਦਿੱਤੇ। ਤੇ ਹੁਣ ਜੀ ਆਪਾਂ ਤੜਕਾ ਵੀ ਦਾਲ ਦੇ ਵਿੱਚ ਪਾਤਾ। ਤੇ ਬਸ ਤੜਕਾ ਪਾ ਕੇ ਤੇ ਇੱਕ ਇਹਨੂੰ ਚੰਗੀ ਤਰ੍ਹਾਂ ਨਾ ਉਬਾਲਾ ਦਵਾ ਲਾਂਗੇ ਦਾਲ ਨੂੰ, ਤੜਕਾ ਚੰਗੀ ਤਰ੍ਹਾਂ ਦਾਲ ਦੇ ਵਿੱਚ ਮਿਕਸ ਹੋ ਜਾਵੇ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਹੁਣ ਹਰਾ ਧਨੀਆ। ਲੋ ਜੀ, ਹੁਣ ਆਪਾਂ ਹਰਾ ਧਨੀਆ ਵੀ ਪਾ ਦਿੱਤਾ ਨਾਲ ਹੀ, ਤੇ ਆਪਣੀ ਦਾਲ ਬਣ ਕੇ ਤਿਆਰ ਹੈ। ਬਾਕੀ ਆਪਾਂ ਚੌਲ ਬਣਾਵਾਂਗੇ ਦਾਲ ਦੇ ਨਾਲ, ਕਿਉਂਕਿ ਇਹ ਦਾਲ ਦੇ ਨਾਲ ਚੌਲ ਜ਼ਿਆਦਾ ਵਧੀਆ ਲੱਗਦੇ ਆ। ਤੇ ਰੋਟੀ ਤਾਂ ਹਲੇ ਆਪਾਂ ਲੇਟ ਹੀ ਖਾਵਾਂਗੇ, ਹਲੇ ਤਾਂ 7 ਵਜੇ ਨੇ। ਤੜਕਾ ਵਗੈਰਾ ਲਗਾ ਕੇ ਰੱਖ ਦਿੱਤਾ ਮੈਂ।